ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਹੋ ਬਾਈ? ਆਪਾਂ ਪਹੁੰਚੇ ਆ ਪਿੰਡ ਸੂਰੇਵਾਲਾ ਬੱਕਰਾ ਮੰਡੀ, ਹਰ ਐਤਵਾਰ ਨੂੰ ਲੱਗਦੀ ਹੈ ਬਾਈ। ਆਪਣੇ ਨਾਲ ਜੁੜੋ, ਕਰਾਉਂਦੇ ਰਹਿੰਦੇ ਆ ਤੁਹਾਨੂੰ ਸ਼ੌਂਕ ਮੰਡੀਆਂ ਤੇ। ਤੇ ਬਾਈ ਲਾਈਵ ਸੌਦੇ ਹੁੰਦੇ ਤੁਹਾਨੂੰ।
ਮੈਂ ਤਾਂ ਕਿਹਾ ਯਾਰ, ਮੈਂ
ਐ ਕਿਹਾ ਤਾਂ ਮੈਂ ਵੀ ਸੁਣ ਗਿਆ।
ਪੱਠ ਦਾ ਮੁੱਲ ਮਿੱਤਰੋ ਬਾਈ 22,000 ਰੁਪਏ ਮੰਗਦਾ ਗਾ।
ਗਿਆ ਤੂੰ ਬੋਲ ਦੇਗਾ।
ਬੱਕਰੀ ਦਾ ਸੌਦਾ ਚੱਲੀ ਜਾਂਦਾ, ਕਰਾਉਣੇ ਆ ਸ਼ੌਂਕ ਤੁਹਾਨੂੰ ਸੌਦੇ ਦਾ।
ਨਹੀਂ, 12
10,000 ਦੀ ਹੋ ਗਈ ਯਾਰ।
ਪੂਰੇ 10 ਦੀ।
ਕਹਿੰਦੇ ਬਾਈ।
ਦੇ ਬਾਈ ਯਾਰ, ਵਜਨ ਮੁਤਾਬਕ ਹੀ ਚੱਲਣੀ।
ਵਜਨ ਮੁਤਾਬਕ ਹੀ ਚੱਲਣੇ ਕੋਈ।
ਕਿਸੇ ਨਾਲ ਠੱਗੀ ਨਹੀਂ ਮਾਰ ਰਹੇ, ਬੰਦੇ ਖੜੇ ਸਾਰੇ, ਪੁੱਛ ਲਓ, ਮੈਂ ਲਊਂਗਾ ਹਿਸਾਬ।
ਨਹੀਂ, ਆਖੇ ਤਾਂ ਕੁਝ ਨਹੀਂ ਘਟੀਦਾ, ਕੋਈ ਨੇੜੇ ਤੂੰ ਆਏਗਾ, ਇਹਨੂੰ ਯਾਰ ਚੜਾਤਾ ਆ ਕੇ।
ਕਰੋ ਚੈੱਕ ਬਾਈ, 10,000 ਲੱਗ ਗਿਆ ਬਾਈ, 13,000 ਤੇ ਆ ਗਿਆ।
ਜੇ ਲਿਖਾਈ ਇਹ ਕਰਾ।
ਲਿਖਾਈ ਤਾਂ ਮੈਂ ਕਰਾ ਦੂੰਗਾ, ਦੋਵੇਂ ਪਾਸੋਂ ਕਰਾ ਦੂੰਗਾ। ਯਾਰ ਬਈ ਐਂ ਹੀ ਆ, ਤੁਹਾਨੂੰ ਪਤਾ ਮਾਰਕੀਟ ਵੱਡੇ ਚੈਨਲ ਆ ਸਾਡੇ।
ਦੇਣੀ ਤਾਂ ਤੂੰ 10,500।
ਲੈ ਫਿਰ ਯਾਰ, ਮੈਂ ਲਿਖਾਈ ਵੀ ਕਰਾਂਗੇ, ਸਾਰਾ ਕੁਝ ਮੈਂ ਹੀ
ਨਹੀਂ ਮੈਂ ਬਾਈ।
ਹਾਂਜੀ।
10,500।
ਲੈ ਆਪਣੀ ਮਰਜ਼ੀ ਚੱਕੀ।
ਦੇ ਦੇ ਬਾਈ ਯਾਰ।
ਹੁਣ ਤਾਂ ਕੋਈ ਕਸਰ ਨਹੀਂ ਛੱਡੀ ਯਾਰ। ਨਹੀਂ, ਕਿੰਨਾ ਕੁ ਵਜਨ ਤੱਕ
ਯਾਰ, ਥੋੜੀ ਲਈ ਜਾਣਾ।
ਵਜਨ ਨਾਲ ਲੈਂਦਾ ਤਾਂ।
ਜਾਣ ਕੇ ਹੀ ਕਰਦਾ ਉਹ ਜੀ।
ਮੁੱਕੀ ਮਾਰੂ ਨੱਕ ਦੀ ਇੱਕ।
ਹਾਂ, ਰੋਣਾ ਪਈ ਕਪਤਾਨ। ਓ ਕਪਤਾਨ।
ਰੋਈ ਰਾਈ ਨਾ।
ਓਏ ਰੋਣਾ ਪਈ, 500 ਰੁਪਏ ਨਾਲ ਕੁਛ ਨਹੀਂ ਹੁੰਦਾ।
ਉਹ ਮੂੰਹ ਹੀ ਐ ਯਾਰ, ਰੋਂਦਾ ਨਹੀਂਗਾ।
ਜੇਬ ਚ ਪਾਣੀ ਰੋਈ ਤਾਂ ਜਾਂਦਾ ਹੀ ਹੈ, ਰੋਈ ਜਾਂਦਾ। 11,000 ਦੀ ਹੋ
ਲੈ ਸਹੀ ਆ ਯਾਰ।
ਉਹ ਲਿਖਾਈ ਨਾਲੇ ਤੂੰ ਨਾ ਮੈਂ ਕਰਾ ਦੂੰ।
ਓਏ ਖੁੰਡਾ ਕਰੀ ਪਾਸੇ ਕਰਾ।
ਲਿਖਾਈ ਕਰਾ ਦੀ ਕਪਤਾਨ ਯਾਰ, ਲਿਖਾਈ ਨੂੰ ਕੀ ਹੁੰਦਾ?
ਓ ਖੁੰਡਾ ਪਾਸੇ।
ਲਿਖਾਈ ਆਪਾਂ ਆਪਣੀ ਫੜ ਬਾਈ।
ਖੁੰਡਾ ਯਾਰ ਵਿਚਾਲੇ ਹੀ ਰਹੂ ਇਹ।
ਇਹਦੇ ਜਾਂ ਤਾਂ ਦੂਜਾ ਲਵਾ ਲਾ
ਲਵਾਇਆ ਸੀ, ਆਉਂਦੇ ਅੱਖ ਕੱਢੇਗਾ।
11.5 ਦਾ ਹੋ ਗਿਆ ਬਾਈ? ਪੂਰੇ 11 ਦਾ, ਠੀਕ ਆ।
ਪੂਰੇ 11 ਚ ਹੋ ਗਈ ਮਿੱਤਰੋ, ਕਰੋ ਚੈੱਕ।
ਲਓ ਵੀ, ਇਸੇ ਦੀ ਆ ਪੱਠ ਆ।
ਬੱਕਰੀਆਂ ਨੂੰ।
ਬੀਟਲ ਚ ਪੈਂਦੀ ਆ, ਕੱਦ ਕਾਠ ਚੰਗਾ।
ਖੜਨੀ ਖੁੜਨੀ ਸੋਹਣੀ ਐ।
ਦੰਦੋਂ ਕਿਵੇਂ ਆ?
ਲਿਖਾਈ ਦਾ
ਨਹੀਂ ਆ।
ਆਪਦੀ ਆਪਦੀ ਹੁਆ ਯਾਰ, ਦਲਾਲੀ ਕਾਟਾ ਇਹਨਾਂ ਨੂੰ।
ਹਾਂ, ਜਿਹੜੀ ਗੱਲ ਆ।
ਖਰੀ ਗੱਲ ਆ।
ਜ਼ੋਰ ਲਾਇਆ ਉਹਨੇ।
ਮੁੜ ਕੇ ਨਿਕਲਦੇ ਨਹੀਂ, ਇੱਥੋਂ ਤੋੜ ਕੇ ਲਿਆਂਦਾ ਬਾਈ।
ਗਿਣ ਦੁਬਾਰਾ ਬਾਈ।
ਉਹ ਤਾਂ ਗਿਣ ਲੈ।
ਚੱਕਰ ਕੀ ਹੋ ਰਿਹਾ?
ਉਹ ਗਿਣ ਲੈ ਹੁਣ, ਇੱਧਰ ਮੈਨੂੰ ਗਿਣਾਓ।
ਤੇਰੇ ਨਹੀਂ ਤਾਂ ਮੂੰਹ ਹੀ ਨਹੀਂ ਕਰਦਾ।
ਇਹਦੀ ਬੋਣੀ ਦਾ ਕਰਾਓ।
ਹਾਂਜੀ, ਹਾਂਜੀ।
ਓਏ
ਪੈਸੇ ਵੀ ਗਿਣ ਲਓ ਇੱਕ ਵਾਰੀ।
ਗਿਣ ਲੈ ਮੈਂ ਕਿਹਾ।
ਯਾਰ ਮੈਨੂੰ ਭੁਲੇਖਾ ਹੋ ਫੇਰ ਤਾਂ ਮੈਂ ਹਾਂ, ਫੇਰ।
ਇਹਦੇ ਵੱਧ ਨਾ ਹੋਣੀ।
ਬੜਾ ਵਹਿਮੀ ਆ ਨਾ।
ਬੜਾ ਵਹਿਮੀ ਨਹੀਂ, ਜਾਣ ਕੇ ਬਦਮਾਸ਼ੀ ਆ। ਘਟੂਗਾ ਲੈ, ਇੱਕ ਨੋਟ ਹੁਣ ਦੇਣਾ ਪਊਗਾ।
ਸ਼ਰਤ ਵਾਲਾ ਘਟੂਗਾ ਜਾਣ ਕੇ ਤਾਂ ਹੀ ਕਿਹਾ।
ਜੁੜਿਆ ਨਗਾ ਜੀ ਬਾਈ ਯਾਰ।
ਕਢਾ ਲਈ ਗੀਜੇ ਦੂਰੀ ਯਾਰ।
ਹਾਂ।
ਕਿੱਥੋਂ ਆ ਗਏ ਫਿਰ, ਵੱਧ ਗਏ। ਇੱਧਰ ਆਏ ਰੱਸਾ ਨਹੀਂ ਬਣਾਉਣਾ, 100 100 ਦਾ ਨੋਟ ਦਿਓ ਦੋਨੇ ਜਣੇ।
ਲੈ, ਮੈਂ ਤਾਂ ਦੇ ਹੀ ਦੇਣਾ ਤੈਨੂੰ।
ਆਏ ਨਹੀਂ ਦੇਣਾ, ਮੇਰੀ ਵੀ ਬੋਣੀ ਕਰਾਓ ਯਾਰ, ਖਾਲੀ ਹੱਥ ਖੜੇ ਤੜਕੇ ਤੋਂ। ਫਿਰ ਘੱਟ।
ਚੱਲ ਲਿਖਾਈ ਵਾਲੇ ਥਾਂ ਲੈ ਜਾਓ।
ਲਓ ਵੀ ਮਿੱਤਰੋ, ਹੋ ਗਈਆਂ ਵਧਾਈਆਂ, ਬਿੱਗ ਗਈ।
ਓਕੇ ਬਾਈ ਜੀ, ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ।
ਕਰੋ ਚੈੱਕ, ਆਹ ਬੱਕਰੀ ਵੀ ਗਈ ਆ ਬਾਈ ਪੂਰੇ 11 ਦੀ, ਠੀਕ ਹੈ। ਖੜਨੀ ਖੁੜਨੀ ਘੋੜੇ ਵਰਗੀ ਆ ਮਿੱਤਰੋ, 11 ਦੀ ਵਿਕ ਗਈ ਬਾਈ। ਵੀਡੀਓ ਸ਼ੇਅਰ ਕਰ ਦਿਆ ਕਰੋ ਦੱਬ ਕੇ, ਤੁਹਾਨੂੰ ਸ਼ੌਂਕ ਕਰਾਉਂਦੇ ਰਹਿੰਦੇ ਆ ਬੱਕਰੀਆਂ ਦਾ ਮੰਡੀਆਂ।
ਹੋਈ ਸਾਈਡ ਤੇ ਮਾੜਾ ਜਿਹਾ।
ਕਰੋ ਚੈੱਕ ਬਾਈ, 35,000 ਰੁਪਏ ਮੰਗਦਾ ਬਾਈ।
35000 ਮੰਗਿਆ ਬਾਈ। ਪੂਰੇ ਨੂੰ ਮੂੰਹ ਕਰੀ ਪਵਨ ਬਾਈ। ਲਓ ਵੀ 35,000 ਮੁੱਲ ਮੰਗਿਆ ਬਾਈ। ਕਦੋਂ ਸੂਣਾ ਇਹਨੇ?
ਬਾ ਬਾਈ ਦੇਣੀ ਦਊਗੀ ਕੁਛ। ਬਸ ਸੌਦਾ ਹੁਣ ਤਾਂ ਬਾਈ ਲੱਖੇ ਸਾਰਾ ਕੁਝ ਚੈੱਕ ਕਰਾਵਾਂਗੇ, ਸੌਦਾ ਹੋਣਾ।
ਬਾਈ ਕਾਲੇ, ਉਹ ਕਾਲੇ ਜਿਆਦਾ ਮੂਰੇ ਨਾ ਆਇਆ ਕਰ, ਜਾਂ ਬਰਾਬਰ ਆ ਜਾ ਕਰ ਬਾਈ ਬਣ ਕੇ, ਤੇਰਾ ਕੈਮਰਾ ਸਾਰਿਆਂ ਦੇ ਵਿੱਚ ਆਉਂਦਾ। ਹਾਂ ਬਾਈ ਤੂੰ 18 ਲਾਇਆ।
ਲਾਉਂਦੇ ਆ ਕੋਈ। ਕੌਣ ਵੇਚਣੀ ਕਿੰਨੇ ਦੀ ਆ?
ਦੱਸੋ ਪੱਕੇ ਰੁਪਈਏ ਲਾਓ, ਆਪਾਂ ਦੇ ਦਿਆਂਗੇ ਯਾਰ।
ਦੱਸ ਤਾਂ ਪੱਕੀ ਗੱਲ ਹੋਏ ਵੀ ਆ ਲੱਖੂ।
20,000 ਦੀ ਮੇਰੀ ਯਾਰ, 20,000 ਦੀ ਆ।
ਹੈਂ?
ਫਿਰ ਬੋਲੀ ਲਾਓ ਕਕੜੀ ਨਹੀਂ, ਬੋਲੀ ਲਾਈ ਤੇ ਕਿਹਨਾਂ
ਬੋਲੀ ਲਾ ਲਓ,
ਪਿੱਛੇ ਪਿੱਛੇ
ਜਿਵੇਂ ਮਰਜ਼ੀ ਕਰ ਲਓ, ਖੁੱਲਾ ਆਫਰ ਆ।
ਦੇ 20 ਦੀ ਬਾਈ। ਪਿੱਛੇ ਨੂੰ ਹੋ ਜਾ ਬਾਈ, ਪਿੱਛੇ ਨੂੰ ਮਾੜਾ ਜਿਹਾ ਹੋ ਜਾ ਪਿੱਛੇ ਨੂੰ, ਕਾਲਾ ਹੋ ਜਾ ਪਿੱਛੇ ਨੂੰ।
ਬਹੁਤ ਫਰਕ ਹੈ ਜੱਗੀ, ਪੱਕੇ ਰੁਪਈਏ ਲਾ, ਮੈਂ ਉਹ ਰੱਸਾ ਹੋ ਜਾ ਅਗਲੇ ਦੇ ਹੱਥ ਜਾਊਗਾ।
ਘੇਰਾ ਖੁੱਲਾ ਕਰ ਲਿਆ ਕਰੋਗਾ ਬਾਈ ਯਾਰ।
ਬੋਲੀ ਆ ਬਾਈ, ਲਾ ਦਈਏ ਬੋਲੀ।
ਉਹ ਘੇਰਾ ਖੁੱਲਾ ਕਰ,
35,000 ਮੰਗਿਆ ਬਾਈ ਮਾਲਕ ਨੇ, 20,000
ਬਾਈ ਮਾੜਾ ਖੁੱਲਾ ਕਰੀ ਘੇਰਾ ਯਾਰ।
ਉਹ ਵੀਰ ਘੇਰਾ ਖੁੱਲਾ ਕਰ ਲੋ
ਰੁਪਇਆ ਲਾਤਾ ਉਹ ਬਾਈ ਨੇ।
ਉਹ ਮਾੜਾ ਜੱਗੀ ਖੁੱਲਾ ਕਰਾਈ ਘੇਰਾ ਯਾਰ।
ਘੇਰਾ।
21500 23,000 ਦੀ ਹੋ ਗਈ ਮੇਰੀ, 24 ਦੀ ਕਰ ਲਈ, 25 ਦੀ ਹੋ ਗਈ।
ਬੋਲੀ ਲੱਗ ਗਈ, ਬੋਲੀ ਲੱਗ ਗਈ ਆ ਬਾਈ।
ਬੋਲੀ ਲੱਗ ਗਈ ਮਿੱਤਰੋ ਬਰਬਰੀ ਬੱਕਰੀ ਦੀ।
26,000।
ਲਓ ਵੀ ਮਿੱਤਰੋ, ਸਿੱਧੇ ਪੈਸੇ ਚੜ੍ਹਦੇ।
ਓਕੇ ਹੈਗਾ।
ਠੀਕ ਹੈ ਯਾਰ,
26.5 ਦੀ ਹੋ ਗਈ ਬਾਈ
ਕਿਹਦੀ?
ਮੇਰੀ।
ਠੀਕ ਹੈ।
ਲਾਉਣੀ ਆ
ਕੈਮਰਾ ਰੱਖ ਦੇ ਫਿਰ ਮੈਂ ਫੜ।
ਕੈਮਰਾ ਇਹਨੂੰ ਹੀ ਕਰ ਲਾ।
ਸਹੀ ਆ, ਸਹੀ ਗੱਲ ਆ।
ਤੂੰ ਵਿੱਚ ਜਾ ਫੋਨ ਫੜਾ ਕੇ ਕਿਸੇ ਨੂੰ, ਬੋਲੀ ਲਾਉਣੀ ਆ ਤਾਂ।
ਦੱਸੀ ਬਾਬਾ ਛੱਡਦਾ ਬਹੁਤ ਕਿੰਨੇ ਦੀ ਛੱਡਦਾ ਪੁੱਛ ਕੇ ਤਾਂ ਕੀ ਯਾਰ ਇਹਨੂੰ।
ਨਾਲੇ ਵੀਡੀਓ ਬਣਾਉਣਾ, ਬੋਲੀ ਲਾਉਣਾ ਹੈ।
33 ਦੀ, 33 ਦੀ ਦੇ ਦਿਆਂਗੇ। ਪੱਕੇ ਰੁਪਈਏ ਲਾਓ, ਮੈਂ ਰੱਸਾ ਉਦੋਂ ਹੀ ਫੜਾ ਦੂੰਗਾ।
ਬਾਈ ਮੈਂ ਤਾਂ ਹੁਣ ਕੋਈ ਬੋਲੂਗਾ ਤਾਂ ਫੇਰ ਹੀ, ਆਪਾਂ ਤਾਂ ਪੱਕੇ ਲਾ ਦੇ।
ਵਿਖਾ ਤੂੰ ਬੱਕਰੀ ਵਿਖਾ ਮੰਡੀ ਜਿਹਦੀ ਹੈਗੀ ਆ।
ਉਹ ਲਾਈਵ ਚ ਲੈ ਸਕਦਾ ਕੋਈ ਲਾਈਵ ਚ?
ਬਸ ਦਿਨ ਬਾਈ 5 7 8 ਕੁ ਦਿਨ ਹੀ ਲੈਂਦੀ ਆ
ਹਾਂ ਬਾਈ, ਲੈ ਸਕਦਾ ਹੋਰ ਕੋਈ ਮਰਜ਼ੀ ਵੀ।
ਹੋਰ ਬਾਈ ਕੋਈ ਦੱਸ ਦੋ। 26,000 ਮੇਰਾ।
ਮਾੜਾ ਡਿਟੇਲ ਦੱਸਦੀ ਬਾਈ, ਬਾਈ ਡਿਟੇਲ ਦੱਸਦੀ ਮਾੜਾ ਲਾਈਵ ਚ ਯਾਰ।
ਬਾਈ, ਫਰੈਸ਼ ਦਾ ਹੁੰਦਾ ਜਮਾ, ਦਿਨ ਬਸ 5 7 ਕੀ ਲੈਂਦੀ ਆ।
ਗਿਣਾ ਪੈਸੇ ਬਾਈ,
ਪੰਜ ਸੱਤ ਚੰਗੇ ਬੱਕਰੇ ਤੋਂ ਆ।
ਗਿਣਾ ਪੈਸੇ ਬਾਈ।
27 ਗਿਆ ਭਾਵੇਂ ਕਿੰਨਾ ਕਹਿ ਤੂੰ?
26
26 ਉਹ ਮੇਰਾ 26 ਆ।
ਕਿਹਨੇ ਕਿਹਾ 26?
26 ਮੈਂ ਕਿਹਾ। ਕਿੰਨਾ ਕਾ?
ਥੋੜਾ ਹੀ ਆ ਬਾ, ਕੱਢ ਲਓ।
ਪਵਨ ਬਾਈ ਨੰਬਰ ਬੋਲੀ ਆਪਦਾ।
79733 24731 ਬਾਈ।
ਲੈ ਬਾਈ ਹੁਣੇ ਲਾਈਵ 'ਚ ਜਿਹੜੇ ਭਰਾ ਨੂੰ ਪਸੰਦ ਆ ਤਾਂ ਕਰ ਸਕਦਾ ਸੌਦਾ।
ਹਾਂ ਬਈ ਹੈਗਾ ਤਾਂ ਕੋਈ।
ਹੁਣ ਤਾਂ ਟੋਆ ਪੱਟਣ ਵਾਲੀ ਗੱਲ ਕਰੀ ਜਾਂਦੇ ਆ ਬਸ ਤੁਸੀਂ ਜਮਾ।
ਹੋਰ ਬਾਈ ਕੋਈ ਚਾਹ ਵਾਣਾਗਾ ਤਾਂ ਲਾਓ ਕੋਈ ਪੈਸਿਆਂ ਨੂੰ ਕੀ ਕਣੀ ਵੀ ਉਹਨੇ ਕਹਿਤਾ।
ਸਹੀ ਆ ਬਾਈ, ਸਹੀ ਆ।
ਵੇਚਣੀ ਆ ਫਿਰ ਨਾ ਬਾਈ ਯਾਰ।
ਅਸੀਂ ਵੀ ਵੇਚਣਾ ਤੇ ਲੈਣੀ ਆ।
ਨਹੀਂ ਸਹੀ ਆ।
ਹਾਂ, ਫਿਰ ਅਸੀਂ ਤਾਂ ਕੰਮ ਵੇਚਣੇ ਆ।
ਮੈਂ ਤੁਹਾਨੂੰ ਕਹੀ ਇਹਨਾਂ ਤੂੰ ਟੋਆ ਪੱਟ ਕੇ ਛੱਡਦੇ ਆ ਹੁਣ ਤਾਂ ਜਮਾ, ਮੈਂ ਤੈਨੂੰ ਜਮਾ ਰਾਹ ਹੀ ਦੇਤਾ ਜਦੋਂ।
ਮਾੜਾ ਮਾੜਾ ਘਮਾਈ ਘਮਾਈ ਮਾੜੀ।
26,000 ਮੈਂ ਲਾਉਣਾ।
ਲਾਸਟ ਕਿਉਂ ਤੂੰ ਬੋਲੋ? ਮੇਰਾ ਆਪਦੀ ਨਹੀਂ ਲਾਸਟ ਆ।
ਬਾਈ ਕਰੋ ਚੈੱਕ, 26,000 ਰੁਪਇਆ ਲੱਗ ਗਿਆ ਬਰਬਰੀ ਬੱਕਰੀ ਦਾ।
ਜੱਗੀ ਮੜਾ ਸਾਈਡ ਤੇ ਹੋ।
8 ਕੁ ਦਿਨ ਲੈਣ ਦੀ ਆ ਸੂਣ ਚ, ਦਿਨ ਵੀ ਨੇੜੇ ਹੀ ਆ ਬਾਈ।
ਇਹ ਪੁਰਾਣਾ ਸੁਭਾਅ ਆਪਣਾ।
ਕਰੋ ਚੈੱਕ, ਵਧੀਆ ਬੱਕਰੀ ਆ ਭਾਰੀ।
ਬੱਕਰੇ ਚੰਗੇ ਤੋਂ ਕਰਾਸ ਵਾਲੇ।
ਬੋਲ ਕੇ ਬੋਲ ਕੇ ਬੋਲ ਕੇ।
ਬੋਲ ਕੇ ਦੱਸੂਗਾ ਬਾਈ।
ਐ ਨਹੀਂ ਯਾਰ, ਬੋਲ ਕੇ।
ਬੋਲ ਕੇ 26.5 ਦੀ ਬਾਈ ਨੇ ਦੇਤੀ।
ਨਹੀਂ ਨਹੀਂ, ਲੈ 10 500 ਪਿੱਛੇ।
26.5 ਦੀ ਭੋਤੇ ਬਾਈ 500 ਪਿੱਛੇ ਥੋੜੀ ਆ 10 ਜਾਂ 27 ਦੀ ਹੋ ਗਈ ਛੱਡ ਓ ਛੱਡ ਓ
ਓਏ ਧੌਣ ਚ ਵਲ ਪਾਏਗਾ।
ਮਿੱਤਰੋ, ਝਟਕੇ ਪਏ ਵੱਜਦੇ ਆ ਰੱਸੇ ਨੂੰ।
ਜੱਗੀ ਕੇ ਸੌਦਾ ਚੱਲ ਪਿਆ।
ਚੰਗੀ ਚੀਜ਼ ਦਾ ਮੁੱਲ ਪੈਂਦਾ ਨਹੀਂ।
27 ਦੀ ਹੋ ਗਈ। ਚੰਗੀ ਚੀਜ਼ ਦਾ ਮੁੱਲ ਪੈਂਦਾ ਮਿੱਤਰੋ। ਵੇਖੋ, ਇਹਨੂੰ ਕਹਿੰਦੇ ਆ ਕਰੀਮ।
ਚੱਲ ਦੇ ਦੇ ਯਾਰ। 27.5 ਦੀ ਹੋ ਗਈ ਇਧਰੋਂ।
ਓਏ ਆ ਫੋਨ ਕਿਹਦਾ ਵੱਜੀ ਜਾਂਦਾ ਯਾਰ?
ਓਏ ਉਧਰ 27.5 ਦੀ ਆਵਾਜ਼ ਆ ਗਈ ਬਾਈ।
ਲਓ ਮਿੱਤਰੋ, ਹਜ਼ਾਰ ਹਜ਼ਾਰ ਕਰਕੇ ਫਿਰ 5-500 ਕਰਕੇ 27,500 ਦੀ ਬਾਜ ਆ ਗਈ ਬੱਕਰੀ ਦੀ।
ਸਹੀ ਗੱਲ ਆ, ਗਲਤ ਨਾ ਕਰੋ ਯਾਰ।
ਅਰੇ ਖੁੱਲੇ ਹੋ ਜਾਓ ਯਾਰ, ਬੱਕਰੀ ਫੜਾ ਪਿੱਛੇ
ਗਰਾਊਂਡ ਖੁੱਲਾ ਕਰ ਲੋ ਯਾਰ।
ਇਧਰ ਹੋ ਜਾਓ ਸਾਰੇ ਜਣੇ। ਓ ਬਾਈ ਇਧਰ ਹੋ ਜਾ ਪਿੱਛੇ।
ਓ ਯਾਰ ਘੇਰਾ ਖੁੱਲਾ ਕਰ ਲਿਆ ਕਰੋ ਬਾਈ।
ਉਰੇ ਨੂੰ ਕਰ ਯਾਰ। ਬਾਬਾ ਬਾਬਾ ਹੋਈ ਮੜੇ ਪਾਸੇ ਛੱਡੀ ਬਾਬਾ। ਓਏ ਆ ਰੇੜੀ ਫੜੀ ਆ।
ਉਹ ਬਲਾਈ ਬਲਾਈ ਨੂੰ
ਓ ਬਾਈ 27 ਕਿਹੜੇ ਦਾ?
ਕਿਸੇ ਦਾ ਵੀ ਨਹੀਂ, ਤੇਰਾ ਹੀ ਆ 26।
ਚੱਲ।
ਤੇ ਫਿਰ 27 ਕਿਹੜੇ ਨੇ ਲਿਆ? ਜੱਗੀ ਇਧਰ ਆ ਕਰਾ ਉਰੇ।
ਓਏ ਬਾਈ ਇੱਕ ਮਿੰਟ।
27 ਲੱਗਿਆ ਸੀ ਜੀ।
ਜੱਗੀ ਨੂੰ ਫੜਾ, ਜੱਗੀ ਨੂੰ ਲੈ ਉਰੇ ਫੜਾ ਪੈਸੇ 27 ਦੇ ਲਿਆ। ਓਏ ਤੂੰ ਐਵੇਂ ਲਈ ਉਹਨਾਂ ਜਦੋਂ ਅਗਲੇ ਨੂੰ ਪੁੱਛਿਆ ਨਹੀਂ।
ਲਾਇਆ ਉਹਨੇ 26.5 ਦੀ ਫੜਦਾ ਹੀ ਮੈਂ 27 ਦੀ ਦੇਣ ਅੜ ਜਾ।
ਲਿਆ 26 ਮੈਂ ਦਿੰਨਾ, 26 ਲਿਆ ਫੜਾ।
ਹੈਂ ਤਾਂ ਦੇ ਦੇ ਫੜ ਤਾਂ ਮੈਂ ਤੈਨੂੰ ਲਿਆਉਣਾ ਨੂੰ ਗੱਲ ਤਾਂ ਕਰ ਲੈਂਦੇ ਯਾਰ।
ਤੇ ਮੇਰੇ ਉੱਤੋਂ ਨਹੀਂ ਹੋ ਕੇ ਲਾਇਆ ਤਾਂ ਫਿਰ ਲਿਆ ਫੜਾ। ਤੇਰਾ ਬਾਈ
ਤੇਰਾ ਬਾਈ ਥੱਲੇ ਰਹਿ ਗਿਆ ਕੰਮ ਹੁਣ, ਖੜ ਜਾ ਤੂੰ।
ਤੂੰ ਤਾਂ ਥੱਲੇ
ਤੂੰ ਐਵੇਂ ਨਾ ਬੁੜਕੀ ਆ ਹੁਣ।
ਗੁਰਕੀ ਨਹੀਂ ਯਾਰ, ਜਦੋਂ ਉੱਤੋਂ ਦੀ ਬੰਦਾ ਬੋਲਿਆ ਤਾਂ ਆਵੇ ਇੱਥੇ।
ਆਊ ਆਊਗਾ, ਜਾਂਦਾ ਨਹੀਂ ਅਗਲਾ, ਪੁੱਛਦਾ ਹੀ ਹੁੰਦਾ।
ਜਿਆਦਾ ਬਾਈ ਬੋਲੀ ਲਾਓ ਨਾ ਥੋੜਾ ਜਿਹਾ ਘੜੇ ਨੇ
ਬੰਦੇ ਦਾ ਕੋਈ ਕਸੂਰ ਨਹੀਂ, ਜੱਗੀ ਦਾ ਕਸੂਰ ਆ।
ਉਹ ਕੋਈ ਨਹੀਂ, ਜੱਗੀ ਦਾ ਕਸੂਰ ਨਹੀਂ, ਅਗਲਾ ਗੱਲਬਾਤ ਕਰਦਾ ਪਿਆ, ਕੋਈ ਨਹੀਂ, ਕਿਉਂ ਟੈਨਸ਼ਨ
ਗੜੀ ਜਾਂਦਾ ਗੜੀ ਜਾਂਦਾ, ਥੋੜੀ ਜਿਹੀ
ਕੋਈ ਨੀ, ਕੋਈ ਕਰ ਲੈਂਦੇ ਬਾਈ ਨੂੰ ਵੇਚ ਕੇ
ਅਗਲੇ ਨੇ ਪੈਸੇ ਭਰਨੇ ਆ,
ਕਲਮ ਚ ਰਹਿ ਗਈ ਨਹੀਂ
ਬਾਈ
ਕਿਉਂ ਘਬਰਾਈ ਜਾਂਦਾ
ਸਹੀ ਆ ਬਾਈ, ਸਹੀ ਆ ਯਾਰ,
ਟਣਕਾ ਕੇ ਅਗਲਾ ਚੀਜ਼ ਅਗਲੇ ਦੀ, ਕੋਈ ਗੱਲ ਨਹੀਂ।
ਸਹੀ ਗੱਲ ਆ।
ਅਗਲੇ ਨੂੰ ਪੱਪੀ
ਆ ਬਾਈ ਲੈਬ ਚੱਲੀ ਆ, ਲੈਬ ਚ ਵੀ ਲੈ ਸਕਦਾ, ਬੱਕਰੀ ਬਹੁਤ ਚੰਗੀ ਆ।
ਚੱਲ ਕੋਈ ਤਿੰਨ ਚੌਥਾ ਤੁਹਾਡੇ ਕਰਮਾਂ ਦਾ ਆ ਗਿਆ।
ਉਹ ਬੱਚੇ ਕਿੰਨੇ ਦੇਊ? ਅੱਛਾ ਦੇਖਿਆ
ਤੇ ਚੌਥਾ ਕਰਮਾਂ ਦਾ ਵੀ ਹੋ ਸਕਦਾ, ਦੇਖਣ ਕਿਸੇ ਨੇ ਵੀ ਨਹੀਂ ਸਕਦਾਗਾ ਆ ਗਿਆ।
ਨਹੀਂ ਸਹੀ ਆ ਬਾਈ, ਸਹੀ ਆ।
ਆਹੋ।
ਬੱਚੇ ਬਾਈ ਤਿੰਨ, ਚੌਥਾ ਵੀ ਆ ਸਕਦਾ।
ਲਓ ਵੀ 26,000 ਬੱਕਰੀ ਦਾ ਲੱਗ ਗਿਆ। ਬਾਈ ਕਹਿੰਦਾ 30 ਦੀ ਦੇਊਂਗਾ,
ਹਜੇ ਤਾਂ ਬਾਈ ਕੋਈ ਆਵੇ ਸਹੀ, ਆਪਾਂ ਤਾਂ ਆਪਦੇ ਹਿਸਾਬ ਨਾਲ ਦੇਣੀ ਹੈ, ਕੋਈ 30 ਤੂੰ ਦਾ ਵੀ ਨਹੀਂ ਪਤਾਗਾ।
ਅਜੇ ਵੀ ਕੋਈ ਪਤਾ ਨਹੀਂਗਾ।
ਆਹੋ।
ਹੋ ਸਕਦਾ ਘੱਟ ਹੀ ਬਣ ਜੇ।
ਲਓ ਵੀ ਮਿੱਤਰੋ, ਸੂਰੇਵਾਲਾ ਬੱਕਰਾ ਮੰਡੀ ਤੇ ਅੱਜ ਖੜੇ ਆ। ਆਹ ਬਰਬਰੀ ਤੁਸੀਂ ਦੇਖ ਰਹੇ ਆ, ਹਰ ਇੱਕ ਮੰਡੀ ਤੇ ਇਹੋ ਜਿਹੀਆਂ ਬਰਬਰੀਆਂ ਨਹੀਂ ਵੇਖਣ ਨੂੰ ਮਿਲਦੀਆਂ। ਕੋਈ ਕੋਈ ਵਿਰਲੀ ਵਿਰਲੀ ਬਰਬਰੀ ਹੈ ਜਿਹੜੀ ਉਹ ਵੇਖਣ ਨੂੰ ਮਿਲਦੀ ਹੈ ਦੋਸਤੋ। ਪਾਲਣੀ ਬਹੁਤ ਔਖੀ ਹੈ ਜਿਹੜੇ ਪੰਜਾਬ ਦੇ ਵਿੱਚ ਕਈ ਬੰਦੇ ਆ।
ਕੋਈ ਨਹੀਂ ਗਾਂ ਬੰਨ, ਕੋਈ ਨਹੀਂ।
ਲਾਲਚ ਹਰੇਕ ਬੰਦੇ ਨੂੰ, ਮਤਲਬ ਬਾਈ ਦਾ ਦੇਣ ਦਾ ਕੋਈ
ਬਾਈ ਕਰੋ ਚੈੱਕ।
ਰਾਏ ਮਸ਼ਵਰਾ ਨਹੀਂਗਾ।
ਪੈਸੇ ਤੁਸੀਂ ਦੇਖ ਹੀ ਲਏ ਵੀਡੀਓ 'ਚ ਲੱਗੇ ਵੇ, ਪਰ ਬਾਈ ਦਾ ਇਰਾਦਾ ਨਹੀਂਗਾ
ਕਿਸੇ ਵੀ ਵੀਰ ਨੂੰ ਇਹ ਬੱਕਰੀ ਚੰਗੀ ਲੱਗਦੀ ਹੋਵੇ ਤਾਂ ਦੋਸਤੋ, ਸੂਰੇ ਵਾਲਾ ਬੱਕਰਾ ਮੰਡੀ ਤੇ ਇਹ
ਬੱਕਰੀ ਵੇਚਣ ਦਾ। ਪੈਸੇ ਸੋਹਣੇ ਲੱਗ ਗਏ ਸੀਗੇ।
ਲੈ ਕੇ ਆਇਆ ਮੰਡੀ ਓਨਰ ਬਾਈ ਪਵਨ ਵਾਂਦਰ, ਇਹਨਾਂ ਕੋਲ ਇਹ ਬੱਕਰੀ ਆ।
ਕਰੋ ਚੈੱਕ
ਬਹੁਤ ਵੱਡੀ ਬਾਡੀ ਦੀ ਆ ਤੇ ਬਹੁਤ ਹੀ। ਹਾਂ, ਕਿਹੜੀ ਦਾ 4200?
ਇਹਦਾ 4200 ਦਾ ਮਕਾਨ
ਯਾਰ ਜਾਇਜ਼ ਕੀਤਾ।
ਦੇ ਦੇ ਓਏ। ਉਹਨਾਂ ਬੰਦਿਆਂ ਨੂੰ ਪੁੱਛ ਲੈ ਯਾਰ।
ਕੀ ਆਂਦਾ ਬਾਈ, ਕੀ ਆਂਦਾ
ਕਿਹੜਾ ਲੈਂਦਾ, ਕਿਹੜਾ ਬੰਦਾ ਆ ਲੈਂਦਾ ਯਾਰ?
ਬਾਈ? ਯਾਰ ਦੇ ਦੇ, ਜਾਇਜ਼ ਆ। ਉਹ ਵਜਨ ਤੋਂ ਉੱਤੋਂ ਲਾਤੇ ਪੈਸੇ।
ਮਿੱਤਰੋ, ਆਹ ਬੱਚੇ ਦਾ 4200 ਰੁਪਇਆ ਲੱਗ ਗਿਆ ਇਸ ਦਾ, ਪੀਲੇ ਰੱਸੇ ਵਾਲੇ ਦਾ।
ਕਿੰਨਾ? 6 ਦਾ ਕਹਿੰਦਾ, 6 ਦਾ ਕਿੱਥੇ ਆ?
ਵੇਖ ਲੈ
ਹਾਂ
ਪੱਕੇ ਪੈਸੇ ਲੱਗ ਗਏ ਮੇਰੇ ਹਿਸਾਬ ਨਾਲ ਬਾਈ।
ਹਾਂ,
ਕਿਹੜਾ ਪਿੰਡ ਆ ਬਾਈ? ਰਮਾਣਾ।
ਜਾਂ ਐਂ ਕਰ, ਦੇਣਾ ਨਾ ਦੇਣਾ ਤੇਰੀ ਖੁਸ਼ੀ ਆ। ਪੂਰੇ 45 ਦਾ ਹੋ ਗਿਆ ਜਾ ਪਾਲਾ ਚੱਪੜ ਬਾਈ।
ਉਹ ਦੇ ਦੇ ਭਰਾਵਾ।
ਓਏ ਹੋ ਗਿਆ, ਜਾਂ ਇਹਨੂੰ ਝੂਠ ਉੱਪਰ ਤੋਂ ਪੁੱਛ ਲੈ ਜੇ ਗਲਤ ਨਾ ਜੇ
4500 ਦਾ।
ਕਿੰਨੇ ਦਾ ਹੋ ਗਿਆ?
ਕੋਈ 4500 ਦਾ ਬਾਈ ਪਾਲਾ
ਠੀਕ ਆ ਜੀ, ਕੱਟ ਦਿਆ ਕਰ ਹੈ, ਮੁੜ ਕੇ ਸੌਦਾ ਸਿਰੇ ਚੜ ਜਾਂਦਾ।
ਲਓ ਵੀ ਮਿੱਤਰੋ,
ਇਹ ਐਂ ਟੋਟਾ ਅੱਡ ਬਣਾ ਲਾ।
ਐਵੇਂ ਝੱਟ ਨੂੰ 500 ਘਟਾਏਗਾ, ਨਾਲੇ ਮਿੰਨਤਾਂ ਕਰੇਗਾ।
ਹਾਂ ਸਹੀ ਆ,
ਉਹ ਜਿਹੜੇ ਆਉਂਦੇ ਵੱਟੀ ਜਾਣ ਨਾ, ਇਹ ਨਹੀਂ ਪਤਾ ਬਾਅਦ ਚ ਲੱਗਣੇ ਆ ਕਿ ਨਹੀਂ ਲੱਗਣੇ।
ਮੌਕਾ ਹੀ ਹੁੰਦਾ ਹੈਗਾ।
ਆਵੇ ਬਰਬਰੀ ਦੇ ਕਿੰਨੇ ਪੈਸੇ ਲੱਗ ਗਏ, 20 ਸਾਲ ਨਹੀਂ ਵਿਕਦੀ।
ਦਿੱਤੀ ਨੀ ਉਹਨੇ, ਸੋਹਣੇ ਲੱਗੇ ਬਾਈ।
ਬਾਈ ਯਾਰ ਐ ਲਾਲਚ ਨਹੀਂ ਮਕਾਨ, ਲਾਲਚ ਅੱਜ ਕਾਹਦੀ ਆ ਬਾਈ? ਮਕਾਨ ਹੀ ਉਦੋਂ ਕਿਉਂ ਮੱਥਾ ਮਰਵਾਇਆ ਯਾਰ? ਜੇ 45 ਦਾ ਦੇਣਾ ਤਾਂ ਬੱਚਾ ਦੇ ਦੇ, ਪੈਸੇ ਲੈਣਾ ਨਹੀਂ ਵੱਧ ਨਹੀਂ ਮੈਂ ਕੋਈ ਕਹਿਣਾ। ਦੇ ਦਿਓ, ਸੁੱਖ ਦਾ ਕੰਮ ਉਹਨਾਂ ਨੂੰ ਕਿਉਂ ਟਾਲਦਾ ਵਿਚਾਰਿਆਂ ਨੂੰ। ਪੂਰਾ 5 ਜਾਂ ਲਿਖਾਈ ਤੇਰੀ ਕਰਾ ਲਾਂਗੇ ਯਾਰ, ਜਾ ਜਾਂ ਲਿਖਾਈ
ਬਾਈ ਰੋਕ ਕੇ ਕਰਦਾ ਫੋਨ, ਵੀਡੀਓ ਬਣਾਈ ਜਾਂਦਾ। ਫੋਨ ਕੱਟੀ
ਉਧਰ ਹੋ ਗਿਆ, ਜਾਂ ਆਪਾਂ ਲਿਖਾਈ ਕਰਾ
ਲੈ ਵੀ ਇੱਧਰ ਵੀ ਹੋ।
ਇਹਦਾ ਪੁੱਛ ਉਹ ਲਿਖਾਈ ਵੀ ਕਰਾਈ ਜਾਂਦਾ 205 ਚ।
ਕਾਲਿਆ ਪਿੱਛੇ ਹੋ ਜਾ ਕਰ ਮਾੜਾ, ਵਿੱਚ ਆਉਣਾ ਤੂੰ। ਇੱਧਰ ਆ ਜਾ ਜਾਂ ਇੱਧਰ ਨੂੰ ਆ ਜਾ, ਇੱਧਰੋਂ ਲੰਮੀ ਆ।
ਤੂੰ ਇੱਕ ਨੇ ਪੈਸੇ ਗਿਣੇ ਨਹੀਂ, ਦੂਜਾ ਪਹਿਲਾਂ ਤਿਆਰ। ਤੇ ਸੌਦੇ ਸੌਦਾ ਨਾ ਕਰਿਆ ਕਰੋ।
ਕਿਵੇਂ ਆ ਪੱਠਾਂ ਦਾ ਕੀ ਮੰਗਦਾ ਬਾਈ? ਆਹਾ ਪੱਠ ਦਾ ਇੱਕ ਦਾ।
ਸੋਹਣੀ ਹੋ ਗਈ।
ਆਪਣਾ ਕਿਹੜਾ ਪਿੰਡ ਆ ਜੀ?
ਆਪਣਾ ਵਾੜਾ ਦਰਾਕਾ ਜੀ।
ਵਾੜਾ ਦਰਾਕਾ, ਠੀਕ ਹੈ। ਸੁੱਖ ਵਾਸਤੇ ਲੈ ਚੱਲੇ ਆ ਬਾਈ ਕਿ ਵੈਸੇ ਪਾਲਣਾ?
ਬਾਬੇ ਦਾ ਦੇਣਾ ਜੀ।
ਠੀਕ ਹੈ। ਲਓ ਵੀ, ਵਾੜਾ ਦਰਾਕਾ ਬਾਈ ਦਾ ਪਿੰਡ ਆ। ਆਹ ਬੱਕਰਾ ਲਿਆ ਲਾਲ ਲੋਹੀਆ, ਖੀਰਾ ਬੱਚਾ।
ਲਓ ਵੀ ਮਿੱਤਰੋ, 4500 ਦਾ ਪਿਆ।
ਕਿਹੜਾ ਪਿੰਡ ਆ ਬਾਈ ਦਾ? ਹੈਂ?
ਲਈ ਆ ਕਿ ਵੇਚੀ ਆ?
ਕਿਹੜਾ ਪਿੰਡ ਆ ਬਾਈ?
16,000 ਦੀ ਲਈ ਆ ਬਾਈ, ਕਰੋ ਚੈੱਕ ਬਰਬਰੀ।
ਓਏ ਯਾਰ, ਕਿਉਂ ਬਾਈ ਯਾਰ?
ਐਵੇਂ 100 200 ਪਿੱਛੇ ਕਾਟ ਕੇ ਯਾਰ।
100 200 ਪਿੱਛੇ ਕਿਉਂ ਛੱਡਦੇ ਆ ਬਾਈ ਯਾਰ?
ਓਰੇ ਕਰ ਓਏ, ਓਰੇ ਕਰ ਬਾਈ, ਓਰੇ ਕਰ।
ਨਹਿਰੂ ਬਾਈ, ਤੂੰ ਕਹਿ ਦੇ ਹੁਣ ਯਾਰ।
ਓ ਯਾਰ, ਉਹ ਵੀ ਆਕੜੀ ਹੈ, ਇਹ ਵੀ ਆਕੜੀ, ਦੋਨੇ ਇੱਕੋ ਜਿਹੇ ਆ।
ਗੱਲ ਉਹੀ ਆ ਯਾਰ।
ਉਹਦਾ ਪਿੰਡ ਵਾੜਿਆਂ ਵਾਲੀ, ਉਹਨਾਂ ਦਾ ਮੰਨਣਾ ਰੌਲਾ ਤਾਂ ਹੈ। ਇਸ ਪਿੰਡਾਂ ਦੇ ਲੋਕ ਇਹ ਵੀ ਆ।
ਬਾਈ 16,000 ਲੱਗ ਗਏ ਬਰਬਰੀ ਬੱਕਰੀ ਦਾ, 100 ਪਿੱਛੇ ਸੌਦਾ ਅੜ ਗਿਆ। ਬਾਈ ਵੀ ਨਹੀਂ 100 ਘਟਿਆ ਤੇ ਉਹ ਵਧਿਆ ਨਹੀਂ ਮਿੱਤਰੋ।
ਉਰੇ ਆ ਓਏ, ਉਰੇ ਆ ਯਾਰ, ਇੰਨੇ ਪੰਚਾਇਤ ਕਰੀ ਜਾਂਦੀ ਤੈਨੂੰ। ਓਏ ਉਰੇ ਆ ਜਾ। ਭੋਸੜੀ ਦੇ ਨਾਲੇ ਆਪ ਲੈਣੀ ਨਹੀਂ, ਉਹਨੇ ਦਵਾਉਣੀ ਨਹੀਂ।
100 ਪਿੱਛੇ ਹੀ ਸੌਦਾ। ਇਹ ਗੱਬਣ ਦੀ ਗਾਰੰਟੀ ਹੈ 3 ਮਹੀਨਿਆਂ ਦੀ ਬਾਈ।
ਨਾ, ਉਹ ਤੇ ਲਾਈ ਵਾਲੇ ਦਾ 10,000 ਲੱਗੇ ਤਾਂ ਲੱਗੀ।
ਗੱਬਣ ਦੀ ਗਾਰੰਟੀ ਲੈਂਦਾ ਮਾਲਕ ਮਿੱਤਰੋ 3 ਮਹੀਨਿਆਂ ਦੀ, ਕਰੋ ਚੈੱਕ।
ਲੈ ਫੜਾ ਰੇ। ਉਹ ਪੈਸੇ ਤਾਂ ਆਪਣਾ ਸਾਈ ਫੜਾ ਰੇ।
ਮੈਂ ਉਦੋਂ ਉੱਤੇ ਨਹੀਂ ਲੈਣੀ।
ਉਹ ਨਹੀਂ ਲੈਣੇ ਤੇ ਸਾਈ ਤਾਂ ਯਾਰ ਤੂੰ ਨਾ ਦੇ, ਸਾਈ ਤਾਂ ਦੇ ਦੇ।
ਬਾਈ ਕਹਿੰਦਾ ਉਹ 2-2 ਲੱਖ ਲਾ ਲੈਂਦੇ, ਅੱਜ 100 ਤੇ ਅੜ ਗਿਆ।
ਆ ਲੈ ਯਾਰ, ਆਪਣੋ ਆਪਣੀ ਲਿਖਾਈ ਉਹਨੇ ਦੀ ਹੋ ਗਈ ਸੋਚਿਆ।
ਚੱਕ ਬਈ ਓਏ, ਇੱਧਰ ਗੱਲ ਕਰ ਢੋਲਕੀ ਵਾਲਿਆ।
ਆ ਲੈ, ਆਪਣੋ ਆਪਣੀ ਲਿਖਾਈ ਆ ਪੂਰੇ ਦੀ ਹੋਈ।
ਚੱਲ ਦੇ ਦੇ ਬਾਈ ਯਾਰ, ਉਹ ਦੇ ਦੇ ਯਾਰ। ਲੈ ਵੀ 16,000 ਦੀ ਹੋ ਗਈ ਪੂਰੇ ਦੀ ਲਿਖਾਈ ਆ।
ਲਓ ਮਿੱਤਰੋ, 16,000 ਦੀ ਵਿਕ ਗਈ ਬਰਬਰੀ।
ਲੈ ਲੈ, ਮੈਂ ਪਾ ਦਿੰਦਾ।
ਬਾਈ ਆ ਬਾਈ ਇੱਧਰ ਇੱਧਰ।
ਕਿਹੜੇ ਦੇ ਪਾਉਣੇ?
ਲਿਖਾਈ ਆਪੋ ਆਪਣੀ ਬਾਈ।
ਲੈ ਕਰ। ਲੈ ਮਾਲਕਾ, ਤਿੰਨ ਬੱਚੇ ਲਵੇ ਜਾ ਕੇ ਪਰਮਾਤਮਾ ਤਿੰਨ ਬੱਚੇ ਦੇਊਗੀ।
ਲੈ ਮਾਲਕਾ, ਬੱਚੇ ਨੂੰ ਵਾਧਾ ਕਰੀ। ਲਓ ਜੀ, ਹੋ ਗਈਆਂ ਵਧਾਈਆਂ।
ਬੱਕਰੀ ਨੂੰ ਮੱਥਾ ਦੇ ਦੇ।
ਤਿੰਨ ਬੱਚੇ ਦੇਊਗੀ, ਆ ਜਾ।
ਲੈ ਵੀ।
ਆ ਬੱਕਰੀ ਦਵਾਈ ਆ ਮੁੜ।
ਆ ਸਾਈ ਆ ਫੜ ਲੈ ਬਾਈ। 5000 ਰੁਪਏ ਨੂੰ ਫੜਾਉਣਗੇ ਤੜਕੇ ਸੁੱਕੇ।
ਆ ਜੂਗਾ ਜੀ, ਆ ਜੂਗਾ, ਬੇਫਿਕਰ ਹੋ। ਮੇਰੇ ਕੋਲ। ਹਾਂ ਹਾਂ, ਮੈਂ ਕੋਈ ਨਹੀਂ। ਸਹੀ ਗੱਲ ਆ, ਕੋਈ ਗੱਲ ਨਹੀਂ ਯਾਰ।
ਲਿਆ ਆ ਜਾਣਗੇ ਮਾਲਕ। ਚਾਹ ਵੀ ਲੈ ਜਾ ਭਲੇ ਹੀ ਆ ਜਾਣਗੇ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਬਾਈ 12.5।
ਧੰਨਵਾਦ। 12,500 ਤੈਨੂੰ ਆ ਗਿਆ।
ਬਾਈ।
13.5।